ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ 28 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਜਾਂਦੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਪਹਿਚਾਣ ਲਖਵਿੰਦਰ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਪਿੰਡ ਸਬਰਾ ਵਜੋਂ ਹੋਈ ਹੈ ਤੇ ਉਪਰੰਤ ਜਾਣਕਾਰੀ ਦੇਂਦੇ ਹੋਏ ਮ੍ਰਿਤਕ 28 ਸਾਲਾ ਨੌਜਵਾਨ ਲਖਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਲਖਵਿੰਦਰ ਸਿੰਘ ਦੇ ਭਰਾ ਦੀ ਅੱਜ ਤੋਂ 10 ਸਾਲ ਪਹਿਲਾਂ ਨਸ਼ੇ ਦੀ ਓਵਰਡੋਜ਼ ਕਾਰਨ ਪਿੰਡ ਸਬਰਾ ਦੀ ਗਰਾਊਂਡ ਵਿੱਚ ਹੀ ਇਸੇ ਤਰ੍ਹਾਂ ਮੌਤ ਹੋਈ ਸੀ ਅਤੇ ਹੁਣ ਫਿਰ ਦੇਰ ਰਾਤ ਲਖਵਿੰਦਰ ਸਿੰਘ ਦੀ ਮੌਤ ਵੀ ਇਸੇ ਤਰ੍ਹਾਂ ਪਿੰਡ ਸਬਰਾ ਦੇ ਗਰਾਊਂਡ ਵਿੱਚ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਹੈ।
ਇਹ ਇੱਕ ਇਹਨਾਂ ਦਾ ਬ੍ਰਦਰ ਹੀ ਵੱਡਾ, ਉਹ ਵੀ ਚੱਲ ਵਸਿਆ ਦੁਨੀਆ ਤੋਂ, ਤੇ ਫਾਦਰ ਸਾਹਿਬ ਇਹਦੇ ਉਹ ਵੀ ਚੱਲ ਵਸੇ ਆ, ਤੇ ਇੱਕ ਇਹ ਵੀ ਚੱਲ ਵਸਿਆ ਜੀ। ਤੇ ਹੁਣ ਮਾਂ ਬੁੱਢੀ ਰਹਿ ਗਈ ਵਿਚਾਰੀ, ਤੇ ਬੱਚੇ ਆ ਇੱਕ 2.5 ਸਾਲਾਂ ਦਾ ਹੈ ਮੁੰਡਾ ਤੇ ਕੁੜੀ 3.5 ਸਾਲਾਂ ਦੀ ਆ। ਤੇ ਬਸ ਕਮਾਈ ਵਾਲਾ ਬੰਦਾ ਕੋਈ ਨਹੀਂ ਰਹਿ ਗਿਆ ਜੀ। ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹ ਨਸ਼ੇ 'ਤੇ ਥੋੜ੍ਹੀ ਬਹੁਤੀ ਠੱਲ ਪਾਈ ਜਾਵੇ ਕਿ ਹੁਣ ਅੱਜ ਨੌਜਵਾਨ ਵੇਖ ਲਓ ਤੁਹਾਡੇ ਸਾਹਮਣੇ ਨਸ਼ੇ ਦੀ ਬਲੀ ਚੜ੍ਹ ਗਿਆ ਬੰਦਾ, ਤੇ ਇਹਨਾਂ ਦਾ ਹੁਣ ਕੋਈ ਦੇਖ ਰੇਖ ਵਾਲਾ ਕੋਈ ਬੰਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੈ ਕੋਈ ਕਿਸੇ ਦਾ ਕੌਣ ਬਣਦਾ। ਮੇਰਾ ਜੀ ਬ੍ਰਦਰ ਲੱਗਦਾ, ਚਾਚੇ ਦਾ ਤਾਏ ਦਾ ਮੁੰਡਾ ਜੀ। ਨਹੀਂ ਵੀਰ ਜੀ, ਕਿ ਇਹਨਾਂ ਨੂੰ ਮੈਸੇਜ ਦਿੱਤਾ ਸਾਨੂੰ ਜੀ ਵੀ ਇੱਦਾਂ ਵੀ ਮਤਲਬ ਕਿ ਉੱਥੇ ਪਿਆ ਆ, ਤੇ ਅਸੀਂ ਜਾ ਕੇ ਜਦੋਂ ਵੇਖਿਆ ਜੀ ਤੇ ਫਿਰ ਲੈ ਕੇ ਆਏ ਘਰੇ, ਤੇ ਉਸ ਧਾਰ ਤੋਂ ਫਿਰ ਸਾਨੂੰ ਪਤਾ ਲੱਗਾ ਕਿ ਇਹ ਗੱਲ ਬਣੀ। ਮੰਗ ਇਹ ਆ ਕਿ ਸਰਕਾਰਾਂ ਨੂੰ ਚਾਹੀਦਾ ਜੀ ਥੋੜ੍ਹੀ ਬਹੁਤੀ ਨਸ਼ੇ ਦੇ ਠੱਲ ਪਾਈ ਜਾਵੇ, ਜਿਹੜੇ ਨੌਜਵਾਨ ਆਉਣ ਵਾਲੇ ਨਸ਼ੇ ਦੇ ਅਧੀਨ ਨਾ ਹੋਣ। ਇਹ ਚੀਜ਼ ਦਾ ਸਰਕਾਰਾਂ ਨੂੰ ਚਾਹੀਦਾ ਵੀ ਨਸ਼ੇ ਦੇ ਠੱਲ ਪਾਈ ਜਾਵੇ, ਨਹੀਂ ਤੇ ਫਿਰ ਇੱਦਾਂ ਸਿਵੇ ਤੇ ਫਿਰ ਮੱਚਦੇ ਰਹਿਣੇ ਆ ਜੀ।
ਹਾਂ ਜੀ, ਆਪਣਾ ਕੀ ਗੱਲ ਬਣੀ, ਕੀ ਲੱਗਦੇ ਸੀ ਵੀਰ ਆਪਣੇ?
ਜਗਜੀਤ ਸਿੰਘ। ਮੇਰੇ ਤਾਏ ਦੇ ਬੇਟਾ ਜੀ।
ਤੇ ਕੀ ਗੱਲ ਬਣੀ ਜੀ ਜਿਹੜੀ?
ਇਹਨਾਂ ਦੇ ਨਾਲ ਜੀ ਨਸ਼ੇ ਦੇ ਓਵਰਡੋਜ਼ ਕਾਰਨ ਹੀ ਮੌਤ ਹੋ ਗਈ।
ਕਿੰਨੀ ਉਮਰ ਸੀ?
28 ਸਾਲ ਜੀ।
ਬੱਚੇ ਕਿੰਨੇ ਆ?
ਬੱਚੇ ਦੋ ਜੀ।
ਉਹ ਮੜੇ ਕੀ ਮੰਗ ਕਰਦੇ ਜੀ ਹੁਣ?
ਇਹ ਸਰਕਾਰ ਨੂੰ ਮੰਗ ਕਰਦੇ ਆ ਕਿ ਨਸ਼ਾ ਇਸ ਤਰ੍ਹਾਂ ਬੰਦ ਹੋ ਜੇ, ਮੁੰਡੇ ਮਰ ਰਹੇ ਆ।
ਇੱਕ ਬ੍ਰਦਰ ਦੱਸਦੇ ਪਹਿਲੋਂ ਵੀ ਵਿਚਾਰਿਆਂ ਦਾ,
ਉਹਨਾਂ ਦਾ ਵੀ ਨਸ਼ੇ ਦੀ ਓਵਰਡੋਜ਼ ਕਾਰਨ ਹੀ ਮੌਤ ਹੋਈ ਜੀ।
ਤੇ ਕੀ ਗੱਲ ਬਣੀ, ਕੀ ਲੱਗਦੇ ਸੀ ਆਪਣੇ?
ਇਹ ਵੀ ਜੀ ਆਪਣੇ ਮਹੱਲੇ ਦੇ ਵਿੱਚ ਚਾਚਾ ਜੀ ਦੇ ਲੜਕੇ ਹੀ ਆਪਣੇ।
ਭਰਾ ਹੀ ਸੀ?
ਹਾਂਜੀ ਹਾਂਜੀ, ਆ ਭਰਾ ਹੀ ਲਾ ਲਓ ਤੁਸੀਂ। ਇਹ ਨਾ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ। ਇਹ ਨਸ਼ੇ ਦੀ ਪੀੜ ਵਿੱਚ ਚੜਿਆ ਪੰਜਾਬ, ਬਹੁਤ ਮਾੜੀ ਗੱਲ ਆ। ਇੱਕ ਗੱਲ ਵਾ ਵੀ ਗਰਾਊਂਡ ਦੇ ਵਿੱਚ ਖੇਡਣ ਲਈ ਜਾਂਦੇ ਆ ਤੇ ਪਹਿਲੀ ਵਾਰ ਇਹ ਸੁਣਿਆ ਵਾ ਵੀ ਉੱਥੇ ਟੀਕੇ ਲਾ ਕੇ ਮੁੰਡੇ ਮਰਨ ਦੇ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ। ਫੁੱਲ ਅਸੀਂ ਵਿਰੋਧ ਕਰਦੇ ਇਸ ਗੱਲੋਂ ਸਰਕਾਰ ਦਾ। ਸਰਕਾਰ ਨੂੰ ਚਾਹੀਦੀ ਆ ਵੀ ਗਰਾਊਂਡ ਦੇ ਵਿੱਚ ਜ਼ਿਆਦਾ ਨਹੀਂ ਤੇ ਮੁੰਡੇ ਪੜ੍ਹਨੇ ਚਾਹੀਦੇ, ਚਲੋ ਕੋਈ ਖੇਡਾਂ ਮੱਲਾਂ ਦੇ ਵਿੱਚ ਨਾਂ ਬੜਾ ਸਭਰਾ ਦਾ, ਪਰ ਇਹ ਗੱਲੋਂ ਨਸ਼ੇ ਦੀ ਪੀੜਤ ਬਹੁਤ ਜ਼ਿਆਦਾ ਕੰਮ ਗਲਤ ਹੋ ਰਿਹਾ।
ਅੱਜ ਫਿਰੋਜ਼ਪੁਰ ਦੇ ਮਲਵਾ ਰੋਡ ਦੇ ਨੇੜੇ ਊਧਮ ਸਿੰਘ ਚੌਂਕ ਕੋਲ ਰਾਹ ਜਾਂਦੀ ਕਾਰ ਨੂੰ ਸ਼ਾਰਟ ਸਰਕਟ ਕਾਰਨ ਭਿਆਨਕ ਅੱਗ ਲੱਗ ਗਈ ਤੇ ਹਾਦਸਾ ਹੋਣ ਤੋਂ ਟਲ ਗਿਆ ਤੇ ਦੋ ਨੌਜਵਾਨ ਕਾਰ ਵਿੱਚ ਸਵਾਰ ਹੋ ਕੇ ਜਾ ਰਹੇ ਸਨ।
ਕਾਰ ਵਿੱਚ ਉਹਨਾਂ ਨੂੰ ਮੁਸ਼ਕਲ ਨਾਲ ਕੱਢਿਆ ਗਿਆ ਤੇ ਉਹਨਾਂ ਦੀ ਜਾਨ ਬਚਾਈ ਗਈ। ਨੌਜਵਾਨ ਨੇ ਦੱਸਿਆ ਕਿ ਸਤੀਆ ਵਾਲੇ ਦੇ ਉਹ ਰਹਿਣ ਵਾਲੇ ਹਨ ਤੇ ਕਾਰ ਦੀ ਵਾਇਰਿੰਗ ਖਰਾਬ ਹੋਣ ਕਰਕੇ ਸ਼ਹੀਦ ਊਧਮ ਸਿੰਘ ਚੌਂਕ ਕੋਲ ਮਿਸਤਰੀ ਨੂੰ ਦਿਖਾਉਣ ਲਈ ਆ ਰਹੇ ਸਨ, ਤਾਂ ਜਦੋਂ ਮਾਲਵਾ ਰੋਡ ਤੇ ਪਹੁੰਚੇ ਤਾਂ ਕਾਰ ਵਿੱਚ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ ਤੇ ਅਚਾਨਕ ਅੱਗ ਲੱਗ ਗਈ।
ਭਾਈ, ਕੀ ਨਾਮ ਆ ਆਪਣਾ ਜੀ?
ਮਨਜੀਤ ਸਿੰਘ ਜੀ।
ਸਰ, ਕਿ ਕਿੱਦਾਂ ਅੱਗ ਲੱਗੀ ਹੈ, ਕਿੱਥੋਂ ਆ ਰਹੀ ਸੀ ਤੁਸੀਂ?
ਇੱਧਰੋਂ ਆ ਰਹੇ ਸੀਗੇ ਆਪਣਾ ਨਾਮਦੇਵ ਚੌਂਕ ਵਾਲੀ ਸਾਈਡ ਤੋਂ।
ਠੀਕ ਹੈ ਜੀ।
ਸ਼ਾਇਦ ਕੋਈ ਸ਼ਾਰਟ ਸਰਕਟ ਵਗੈਰਾ ਹੋਇਆ ਹੈਗਾ ਜੀ, ਉਹਦੇ ਕਰਕੇ ਅੱਗ ਲੱਗੀ ਹੈ।
ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਸਰਹੱਦੀ ਇਲਾਕੇ ਆਸਲ ਉਤਾੜ ਵਿਖੇ ਚੱਲ ਰਹੇ ਨਾਜਾਇਜ਼ ਮੁੜ ਵਸੇਬਾ ਕੇਂਦਰ ਵਿੱਚ ਨੌਜਵਾਨ ਦੀ ਮਾਰਕੁੱਟ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਨੇ ਛਾਪੇਮਾਰੀ ਕਰਦੇ ਹੋਏ ਭੁੱਖ ਸੈਂਟਰ ਨੂੰ ਸੀਲ ਕਰ ਦਿੱਤਾ। ਇਸ ਸੈਂਟਰ ਵਿੱਚ ਇਲਾਜ ਕਰਵਾਉਣ ਲਈ ਭਰਤੀ ਹੋਏ ਪੰਜ ਨੌਜਵਾਨਾਂ ਨੂੰ ਪੁਲਿਸ ਦੀ ਮਦਦ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਹਵਾਲੇ ਕਰ ਦਿੱਤਾ ਗਿਆ।
ਖਬਰ ਮਿਲੀ ਸੀ ਜੀ ਕਿੱਥੇ ਕਿ ਡਰੱਗ ਰੀਹੈਬਿਲਿਟੇਸ਼ਨ ਸੈਂਟਰ, ਸੁਧਾਰ ਕਰਨ ਵਾਸਤੇ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਉਹਨਾਂ ਵਾਸਤੇ ਇੱਕ ਕੋਈ ਸੈਂਟਰ ਹੈਗਾ। ਸਾਡੇ ਕੋਲ ਇਹਦੀ ਕੋਈ ਆਥੋਰਾਈਜੇਸ਼ਨ ਨਹੀਂ ਹੈਗੀ ਜ਼ਿਲ੍ਹੇ ਤੇ। ਅਸੀਂ ਉਹ ਚੈਕਿੰਗ ਕਰਨ ਆਏ ਕਿ ਅਨਆਥੋਰਾਈਜ਼ਡ ਸੈਂਟਰ ਕੋਈ ਚੱਲਦਾ ਪਿਆ ਤੇ ਉਹਨੂੰ ਜਾ ਕੇ ਦੇਖਿਆ ਜਾ ਕੇ ਕੀ ਚੱਕਰ ਹੋ ਕੀ ਰਿਹਾ। ਇੱਥੇ ਆਏ ਹਾਂ ਤੇ ਇੱਥੇ ਅਸੀਂ ਵੇਖਿਆ ਕਿ ਇੱਕ ਬੋਰਡ ਵੀ ਲੱਗਾ ਤੇ ਇਹਨਾਂ ਕੋਲ ਇੱਕ ਰਿਕਾਰਡ ਵੀ ਹੈਗਾ ਕਿ ਇਹਨਾਂ ਨੇ ਅਪਲਾਈ ਕੀਤਾ ਸੀ 2021 ਵਿੱਚ, ਇੰਸਪੈਕਸ਼ਨ ਵੀ ਹੋਈ ਹੋਈ ਹੈ ਜ਼ਿਲ੍ਹੇ ਵੱਲੋਂ, ਲੇਕਿਨ ਉਸ ਤੋਂ ਬਾਅਦ ਫਰਦਰ ਐਕਸ਼ਨ ਨਹੀਂ ਹੋਇਆ ਜਿਹੜੀ ਸਟੇਟ ਵੱਲੋਂ ਜਿਹੜੀ ਆਥੋਰਾਈਜੇਸ਼ਨ ਹੁੰਦੀ ਹੈ। ਕੁਝ ਲੋਕ ਪਾਏ ਗਏ ਨੇ, ਉਹਨੂੰ ਕਹਿੰਦੇ ਕਿ ਵੋਲੰਟਰੀਲੀ ਆਏ ਨੇ ਆ ਕਿ ਆਪਣੇ ਆਪ ਆਏ ਨੇ ਤੇ ਆਪਣਾ ਨਸ਼ਾ ਛੱਡਣ ਵਾਸਤੇ। ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤੁਹਾਨੂੰ ਸਾਡੇ ਨੋਡਲ ਅਫਸਰ ਡਾਕਟਰ ਗੁਰਿੰਦਰਵੀਰ ਦੇਣਗੇ। ਡਾਕਟਰ ਸਾਹਿਬ।
ਮੈਂ doctor Gurindervir Singh, nodal officer mental health Tarn Taran ਤੋਂ। ਇੱਥੇ ਰੀਹੈਬਿਲਿਟੇਸ਼ਨ ਸੈਂਟਰ ਦੀ ਚੈਕਿੰਗ ਵਾਸਤੇ ਇੱਕ ਟੀਮ ਆਈ ਹੈ। ਇਹਦੇ ਵਿੱਚ ਪਾਇਆ ਗਿਆ ਸੀਗਾ ਕਿ ਸੈਂਟਰ ਦੀ ਇੱਕ ਇਨਸਪੈਕਸ਼ਨ ਹੋਈ ਸੀ 2021 ਦੇ ਵਿੱਚ, ਇਹਨਾਂ ਲਾਇਸੈਂਸ ਲਈ ਅਪਲਾਈ ਕੀਤਾ ਸੀਗਾ। ਸਮਹਾਉ ਕੋਈ ਨੋਰਮਸ ਫੁੱਲਫਿਲ ਨਹੀਂ ਕੀਤੀ ਜਾਂ ਕਿਸੇ ਕਾਰਨ ਤੋਂ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਸੀਗੀ, ਬਟ ਵਿਦਆਊਟ ਪਰਮਿਸ਼ਨ ਇਹ ਪੇਸ਼ੈਂਟਸ ਐਡਮਿਟ ਕਰ ਰਹੇ ਸੀਗੇ। ਅਸੀਂ ਆ ਕੇ ਦੇਖਿਆ ਕਿ ਪੰਜ ਪੇਸ਼ੈਂਟਸ ਤੇ ਦਾਖਲ ਸੀਗੇ। ਪੇਸ਼ੈਂਟਸ ਨੇ ਦੱਸਿਆ ਕਿ ਅਸੀਂ ਆਪਣੀ ਮਰਜ਼ੀ ਨਾਲ ਹੀ ਦਾਖਲ ਹੋਏ ਹਾਂ ਇਲਾਜ ਕਰਨ ਲਈ। ਤਾਂ ਪੇਸ਼ੈਂਟਸ ਨੂੰ ਅਸੀਂ ਹੁਣ ਸਿਵਲ ਹਸਪੀਟਲ ਲਾਗੇ ਸਾਡੇ ਕੋਲ ਖੇਮਕਰਨ ਜਾਂ ਪੱਟੀ ਦੇ ਵਿੱਚ ਅਸੀਂ ਸ਼ਿਫਟ ਕਰ ਲਾਂਗੇ ਜਿਹੜੇ ਵੀ ਹੈਗੇ ਨੇ, ਔਰ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਇਨਫੋਰਮ ਕਰ ਦਿੱਤਾ ਹੋਇਆ। ਇਹਦੀ ਫਰਦਰ ਜੋ ਵੀ ਰਿਪੋਰਟ ਹੈਗੀ, ਅਸੀਂ ਡੀਸੀ ਸਾਹਿਬ ਨੂੰ ਸਬਮਿਟ ਕਰਾਂਗੇ ਕਿ ਇਹ ਸੈਂਟਰ ਜਿਹੜਾ ਸੀਗਾ ਬਿਨਾਂ ਪਰਮਿਸ਼ਨ ਤੋਂ ਜਿਹੜਾ ਪੇਸ਼ੈਂਟਸ ਐਡਮਿਟ ਕਰ ਰਿਹਾ ਸੀਗਾ। ਜੋ ਵੀ ਅੱਗੇ ਸਾਨੂੰ ਡਾਇਰੈਕਸ਼ਨਸ ਆਉਣਗੀਆਂ, ਉਹਦੇ ਅਕੋਰਡਿੰਗਲੀ ਅਸੀਂ ਅੱਗੇ ਫਰਦਰ ਜੋ ਵੀ ਐਕਸ਼ਨ ਬਣੇਗਾ ਉਹ ਲਵਾਂਗੇ।
ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ ਤੇ ਕੁਝ ਅਜਿਹਾ ਹੀ ਮਾਮਲਾ ਬਟਾਲਾ ਦੇ ਡੇਰਾ ਰੋਡ ਤੇ ਵਾਪਰਿਆ, ਜਿੱਥੇ ਐਕਟਿਵਾ ਤੇ ਆਏ ਤਿੰਨ ਨੌਜਵਾਨਾਂ ਵਿੱਚੋਂ ਦੋ ਨੌਜਵਾਨ ਇੱਕ ਕਰਿਆਨਾ ਸਟੋਰ ਤੇ ਕੋਲਡ ਡਰਿੰਕ ਲੈਣ ਦੇ ਬਹਾਨੇ ਗਏ ਤੇ ਦੁਕਾਨ ਮਾਲਕ ਨੂੰ ਪਿਸਤੌਲ ਦਿਖਾ ਕੇ ਉਸ ਕੋਲੋਂ 5000 ਰੁਪਏ ਦੀ ਨਗਦੀ ਲੁੱਟ ਕੇ ਫਰਾਰ ਹੋ ਗਏ ਤੇ ਉੱਥੇ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਮੇਰਾ ਨਾਮ ਮਨੋਜ ਅਰੋੜਾ ਜੀ। ਇਹ 9:15 ਵਜੇ ਦਾ ਟਾਈਮ ਜੀ।
ਬਸ ਇਹੀ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ।
ਹਾਂਜੀ।
ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਸੀ ਹੈਗੇ ਉਹ?
ਅੰਦਰ ਦੋ ਜਣੇ ਆਏ ਨੇ।
ਅੱਛਾ ਜੀ।
ਇੱਕ ਇਹਨਾਂ ਮੋਟਰਸਾਈਕਲ ਤੇ, ਸਕੂਟੀ ਤੇ ਸੀ, ਸਕੂਟੀ ਸੀ ਮੈਂ ਖਿਆਲ, ਇੱਕ ਸਕੂਟੀ ਸਟਾਰਟ ਰੱਖੀ ਦੀ।
ਦੋ ਵਹੀਕਲ ਸੀ ਇਹਨਾਂ ਕੋਲ?
ਹਾਂਜੀ, ਨਹੀਂ, ਇੱਕੋ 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 ਤੇ ਗਏ ਤੇ।
ਦੋ ਮੋਟਰਸਾਈਕਲ ਇੱਕੋ ਤੇ ਆਏ ਤੇ ਕਿੰਨਾ ਕੁ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ 5-6 ਹਜ਼ਾਰ ਹੈਗਾ ਸੀ ਜਿਹੜਾ ਉਹ ਲੈ ਗਏ ਆਪਣੇ ਜਿਹੜੇ।
ਹਥਿਆਰ ਹੈਗੇ?
ਹਾਂਜੀ, ਹਾਂ, ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ ਇਹ ਨਹੀਂ ਪਤਾ।
ਹਥਿਆਰ ਕੋਈ ਹੈਗਾ ਸੀ ਇਹਨਾਂ ਕੋਲ? ਕਿੱਦਾਂ ਦੇ ਹੁਲੀਏ ਸੀ ਉਹਨਾਂ ਦੇ ਮੁੰਡਿਆਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ ਉਹ ਤੇ ਮੇਰੇ ਕਿੱਡਾ ਸੀ ਆਣ ਬਾਣ, ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਲੋਈ ਲਈ ਦੀ।
ਅੱਛਾ ਜੀ।
ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ 9, 9:30 ਵਜੇ ਦੀ
ਇਹ 9 ਵਜੇ ਕੇ 10-15 ਮਿੰਟ।
ਕੰਪਲੀਟ ਕਰਤੀ?
ਹਾਂ,
ਕੋਈ ਸੀਸੀਟੀਵੀ ਵੀਡੀਓ ਉਹਨਾਂ ਦੀ ਹੋਵੇ?
ਉਹ ਇੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ।
ਨਾਮ ਕੀ ਹੈ ਤੁਹਾਡਾ?
ਮਨੋਜ ਅਰੋੜਾ, ਅਰੋੜਾ ਕਰਿਆਨਾ ਸਟੋਰ ਚੱਲਦਾ ਇੱਥੇ ਨਾ।
ਪਾਕਿਸਤਾਨ 'ਚ ਬੀਤੇ ਦਿਨੀ ਚੋਣਾਂ ਹੋਈਆਂ, ਜਿਸ ਵਿੱਚ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਇੱਕ ਵਾਰ ਫਿਰ ਤੋਂ ਚੋਣ ਲੜ ਰਹੇ ਹਨ। ਪੰਜਾਬ ਵਿੱਚ ਉਹਨਾਂ ਦੇ ਜੱਦੀ ਪਿੰਡ ਜਾਤੀ ਉਮਰਾ ਵਿੱਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਉਹਨਾਂ ਦੀ ਜਿੱਤ ਲਈ ਅਰਦਾਸ ਵੀ ਕੀਤੀ ਤੇ ਪਿੰਡ ਵਾਸੀਆਂ ਨੇ ਆਸ ਪ੍ਰਗਟਾਈ ਕਿ ਨਵਾਜ਼ ਸ਼ਰੀਫ ਮੁੜ ਤੋਂ ਜਿੱਤ ਕੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਬਣਨਗੇ ਅਤੇ ਭਾਰਤ ਪਾਕਿਸਤਾਨ ਸੰਬੰਧ ਹੋਰ ਮਜ਼ਬੂਤ ਹੋਣਗੇ।
ਬਲਵਿੰਦਰ ਸਿੰਘ, ਪਿੰਡ ਜਾਤੀ ਉਮਰਾ।
ਪਿੰਡ? ਕੀ ਕਹੋਗੇ ਜਿਹੜੀਆਂ ਇਲੈਕਸ਼ਨਾਂ ਹੋਈਆਂ ਪਾਕਿਸਤਾਨ ਦੇ ਵਿੱਚ?
ਪਾਕਿਸਤਾਨ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ, ਲੋਕਤੰਤਰੀ ਇਲੈਕਸ਼ਨਾਂ ਹਰ ਦੇਸ਼ ਦੇ ਵਿੱਚ ਹੁੰਦੀਆਂ ਵਾ, ਜੋ ਕਿ ਕੱਲ੍ਹ ਇਲੈਕਸ਼ਨ ਹੋਈ ਆ ਅਤੇ ਅੱਜ ਉਹਨਾਂ ਦੀ ਗਿਣਤੀ ਚੱਲ ਰਹੀ ਆ। ਅਸੀਂ ਆਸ ਕਰਦੇ ਹਾਂ ਕਿ ਜੋ ਇਸ ਪਿੰਡ ਦੇ ਜਿਨ੍ਹਾਂ ਦਾ ਪਿਛੋਕੜ ਇਸ ਪਿੰਡ ਦੇ ਨਾਲ ਆ, ਉਹਨਾਂ ਦੇ ਆਹ ਜਿਹੜੀ ਮਜ਼ਾਰ ਬਣੀ ਆ ਦਾਦਾ ਜੀ ਦੀ ਆ, ਪੜਦਾਦਾ ਜੀ ਦੀ ਆ, ਪੜਦਾਦਾ ਜੀ ਉਹਨਾਂ ਦੇ ਇਸ ਮਜ਼ਾਰ ਦੇ ਵਿੱਚ ਜਿਹੜੇ ਦਫਨਾਏ ਗਏ ਆ। ਇਸ ਜਗ੍ਹਾ ਤੋਂ ਅਸੀਂ ਸਾਰੇ ਹੀ ਜਿਹੜੇ ਅੱਜ ਪਿੰਡ ਵਾਲੇ ਆਸ ਕਰਦੇ ਹਾਂ ਕਿ ਜੋ ਇਲੈਕਸ਼ਨ ਹੋ ਰਹੀ ਆ, ਉਹਨਾਂ ਦਾ ਜਿਹੜਾ ਉਭਾਰ ਆ ਉਹ ਚੰਗਾ ਬਣ ਰਿਹਾ ਵਾ ਅਤੇ ਉਹ ਪ੍ਰਧਾਨ ਮੰਤਰੀ ਬਣਨ ਅਤੇ ਇਸ ਇੰਡੀਆ ਦੇ ਵਿੱਚ ਵੀ ਆਉਣ ਅਤੇ ਜੋ ਕਿ ਇੰਡੀਆ ਦੇ ਹਾਲਾਤ ਅਤੇ ਪਾਕਿਸਤਾਨ ਦੇ ਹਾਲਾਤ ਵਧੀਆ ਬਣਨ, ਸੁਖਾਵੇਂ ਰਹਿਣ, ਕੋਈ ਜਾਨੀ ਮਾਲੀ ਜਿਹੜਾ ਉਹ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ। ਇਹੋ ਅਸੀਂ ਪਿੰਡ ਵਾਲੇ ਆਸ ਕਰਦੇ ਹਾਂ ਕਿ ਇਹ ਪਾਰਟੀ ਉੱਭਰ ਕੇ ਉੱਪਰ ਆ ਰਹੀ ਆ ਅਤੇ ਇਹਨਾਂ ਨੂੰ ਮੌਕਾ ਮਿਲ ਜਾਵੇ।
ਹਰਦੀਪ ਸਿੰਘ ਹੈ।
ਹਰਦੀਪ ਸਿੰਘ ਜੀ, ਕਿਹੜਾ ਪਿੰਡ ਆ?
ਜਾਤੀ ਉਮਰਾ।
ਕੀ ਕਹਿਣਾ ਚਾਹੋਗੇ, ਨਵਾਜ਼ ਸ਼ਰੀਫ ਇੱਕ ਵਾਰ ਫੇਰ ਇਲੈਕਸ਼ਨ ਹੋਈ ਆ ਪਾਕਿਸਤਾਨ ਦੇ ਵਿੱਚ ਜਾਂ ਰਿਜ਼ਲਟ ਚੱਲ ਰਹੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਉਹੀ ਪ੍ਰਧਾਨ ਮੰਤਰੀ ਬਣਨ, ਸਾਡੇ ਇਸ ਪਿੰਡ ਦੇ ਆ। ਫਿਰ ਇੱਕ ਤਾਂ ਹਾਲਾਤ ਠੀਕ ਹੋ ਜਾਣਗੇ। ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਕਿ ਪਾਕਿਸਤਾਨ ਅਤੇ ਇੰਡੀਆ ਦੇ ਹਾਲਾਤ ਠੀਕ ਰਹਿਣ। ਉਹ ਗੱਲ ਵੀ ਇਸ ਪੱਖ 'ਚ ਕਰਦੇ ਆ। ਅਸੀਂ ਤਾਂ ਸਾਨੂੰ ਤਾਂ ਇਹੋ ਆਸ ਆ ਵੀ ਉਹੀ ਜਿੱਤਣ, ਉਹੀ ਪ੍ਰਧਾਨ ਮੰਤਰੀ ਬਣਨ।
ਤੇ ਕੀ ਇਸ ਤੋਂ ਪਹਿਲਾਂ ਕੀ ਉਹਨਾਂ ਨੇ ਪਿੰਡ ਇੱਥੇ ਗੇੜਾ ਮਾਰਿਆ ਕਦੀ ਜਾਂ ਕੋਈ ਪਰਿਵਾਰਕ ਮੈਂਬਰ ਆਉਂਦਾ ਜਾਂਦਾ ਰਹਿੰਦਾ?
ਇਹ ਪਰਿਵਾਰਕ ਮੈਂਬਰ ਤਾਂ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹਨਾਂ ਦਾ ਇਹ ਸੁਣਿਆ ਸੀਗਾ ਨਵਾਜ਼ ਸ਼ਰੀਫ ਜੀ ਇੱਥੇ ਆਏ ਸੀਗੇ, ਸੰਨ 82 'ਚ ਆਏ ਸੀਗੇ, ਅਤੇ ਬਾਕੀ ਉਹਨਾਂ ਦਾ ਭਰਾ ਸ਼ਬਾਜ਼ ਸ਼ਰੀਫ ਉਹ ਵੀ ਇੱਥੇ ਆਏ ਸੀਗੇ। ਹੋਰ ਉਹਨਾਂ ਦੇ ਹੋਰ ਪਰਿਵਾਰ ਵੀ ਸਾਰੇ ਆਉਂਦੇ ਜਾਂਦੇ ਰਹਿੰਦੇ ਆ, ਗੇੜਾ ਅਸੀਂ ਵੀ ਜਾਂਦੇ ਹਾਂ, ਉਹ ਵੀ ਆਉਂਦੇ ਆ।
ਸੱਚਮੁੱਚ ਕਿਸਾਨਾਂ ਦੀ ਬੁਰੀ ਹਾਲਤ ਹੈ। ਤਾਜ਼ਾ ਮਾਮਲਾ ਅਬੋਹਰ ਦਾ ਹੈ, ਜਿੱਥੇ ਕਿਸਾਨਾਂ ਨੇ ਕਿੰਨੂਆਂ ਦੀਆਂ ਭਰੀਆਂ ਟਰਾਲੀਆਂ ਨੂੰ ਡੀਸੀ ਦਫ਼ਤਰ ਦੇ ਅੱਗੇ ਸੁੱਟ ਦਿੱਤਾ। ਕਿਸਾਨਾਂ ਦਾ ਰੋਸ ਹੈ ਕਿ ਸਰਕਾਰ ਨੇ ਫਸਲੀ ਚੱਕਰ ਚੋਂ ਨਿਕਲਣ ਦੀ ਸਲਾਹ ਦਿੱਤੀ ਸੀ ਤੇ ਇਸੇ ਕਰਕੇ ਕਿੰਨੂ ਉਗਾਏ ਗਏ, ਪਰ ਇਸ ਦਾ ਭਾਅ ਨਾ ਮਿਲਣ ਕਰਕੇ ਸੜਕਾਂ ਤੇ ਸੁੱਟਣ ਲਈ ਉਹ ਮਜਬੂਰ ਹੋ ਗਏ ਹਨ।
ਹਾਂਜੀ ਬਾਈ ਜੀ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਪ੍ਰੋਟੈਸਟ ਇੱਥੇ ਕੀਤਾ ਜਾ ਰਿਹਾ ਜੀ?
ਅਸੀਂ ਤਾਂ ਫਿਰ ਪੈਰਿਸ ਫਰਾਂਸ ਵਾਲੇ ਕਿਸਾਨਾਂ ਵਾਂਗ ਇੱਥੇ ਅੱਜ ਪ੍ਰੋਟੈਸਟ ਅਨੋਖਾ ਕੀਤਾ। ਜਿਹੜੀ ਸਾਡੀ ਆਹ ਦੇ ਖੇਤੀ ਵਿਭਿੰਨਤਾ ਲਿਆਓ, ਇੱਕ ਸਾਲ ਦੀ ਫਸਲ ਸੀ ਜਿਹੜੀ ਸਾਡੀ ਰੁਲ ਰਹੀ ਸੀ, ਤੇ ਇਹ ਪੰਜਾਬ ਐਗਰੋ ਅਦਾਰਾ ਸਾਡੇ ਲਈ ਬਣਿਆ ਸੀ, ਆਲਮਗੜ੍ਹ ਜੂਸ ਫੈਕਟਰੀ ਸਾਡੇ ਲਈ ਬਣੀ ਸੀ, ਪਰ ਅਫਸੋਸ ਪੰਜਾਬ ਐਗਰੋ ਜਿਹੜਾ ਬਾਦਲ ਪਰਿਵਾਰ ਦੀ ਬਣ ਗਈ। ਬਾਦਲ ਪਰਿਵਾਰ ਦਾ ਨਾ 11,000 ਕੁਆਂਟਲ ਖਰੀਦਿਆ, ਉਹਨਾਂ ਦਾ ਚਹੇਤਿਆਂ ਦਾ ਖਰੀਦਿਆ, ਤੇ ਸਾਡਾ ਉਹਨਾਂ ਜਿਹੜਾ ਅਬੋਹਰ ਇਲਾਕਾ ਜਿੱਥੇ 85% ਬਾਗ ਨੇ, ਉਹਨਾਂ ਇਹਨਾਂ ਬਾਗ ਹੀ ਨਹੀਂ ਖਰੀਦਿਆ।
ਪਰਲੇ ਪਾਸੋਂ ਕੱਢ ਲਓ ਯਾਰ।
ਹਾਂਜੀ ਬਾਈ ਜੀ, ਕੀ ਨਾਮ ਆਪਣਾ ਜੀ?
ਮੈਂ ਸੁਖਜਿੰਦਰ ਸਿੰਘ, ਅਬੋਹਰ ਤੋਂ ਰਾਜੇਵਾਲ ਯੂਨੀਅਨ ਦਾ ਪ੍ਰਧਾਨ। ਅੱਜ ਅਸੀਂ ਕਿੰਨੂ ਦਾ ਜਿਹੜਾ ਇੱਥੇ ਲਿਆਏ ਸੀ ਡੀਸੀ ਦਫ਼ਤਰ ਦੇ ਬਾਹਰ, ਕਿੰਨੂ ਦੀਆਂ ਟਰਾਲੀਆਂ ਭਰ ਕੇ 70 ਟਰਾਲੀਆਂ ਅਸੀਂ ਲਿਆਏ ਸੀ ਇੱਥੇ ਸੁੱਟਣ। ਪਹਿਲੇ ਤਾਂ ਸਾਨੂੰ ਆਲਮਗੜ੍ਹ ਰੋਕਿਆ ਗਿਆ, ਫਿਰ ਸਾਨੂੰ ਘੱਲੂ ਰੋਕਿਆ ਗਿਆ, ਫਿਰ ਸਾਨੂੰ ਸਤੀਰ ਵਾਲੇ ਪੁਲਿਸ ਪ੍ਰਸ਼ਾਸਨ ਨਾਲ ਰੋਕਿਆ ਗਿਆ। ਸਵੇਰ ਦੀ ਜਦੋਜਹਿਦ ਦੇ ਮਗਰੋਂ ਅਸੀਂ ਹੁਣ ਇੱਥੇ 6 ਵਜੇ ਇੱਥੇ ਪਹੁੰਚੇ ਹਾਂ। ਅਸੀਂ ਅੱਜ ਕਿੰਨੂ ਡੀਸੀ ਮੈਡਮ ਦੇ ਬੂਹੇ ਬਾਹਰ ਸੱਟਿਆ ਵੀ ਇਹ ਆਵਾਜ਼ ਸਾਡੀ ਮੁੱਖ ਮੰਤਰੀ ਤੱਕ ਪਹੁੰਚੇ ਵੀ ਜਿਹੜਾ ਸਾਨੂੰ ਫਸਲ ਨਹੀਂ ਮਿਲ ਰਹੀ, ਸਾਡਾ ਅਬੋਹਰ ਦਾ ਜਿਹੜਾ ਕੈਲੀਫੋਰਨੀਆ ਕਿਹਾ ਜਾਂਦਾ ਹੈ ਕਿੰਨੂ ਕਰਕੇ, ਉਹ ਨਰਕ ਬਣ ਰਿਹਾ, ਕਿੰਨੂ ਸਾਰਾ ਸਾਡਾ ਨੁਕਸਾਨ ਹੋ ਰਿਹਾ, ਬਾਗ ਪਟੀ ਰਿਹਾ ਤੇ ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਇਹਨਾਂ ਨੇ ਫਸਲੀ ਵਿਭਿੰਨਤਾ ਲਈ ਕਿੰਨੂ ਦੇ ਬਾਗ ਲਾਏ ਸੀ, ਥੱਲੇ ਸੱਟ ਕੇ ਪਿਛਲੇ ਸਗੋਂ ਸਾਡਾ ਹੀ ਜੀ ਰੋਇਆ ਤੇ ਅਸੀਂ ਇਹ ਥੱਲੇ ਆਏ ਆ। ਆ ਤੁਸੀਂ ਹਾਲ ਵੇਖ ਸਕਦੇ ਹੋ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਬੁਰਾ ਹਾਲ ਹੋਇਆ। ਤੁਹਾਨੂੰ ਦੱਸ ਦਈਏ, ਉੱਥੇ ਸਾਡੇ ਪੰਜਾਬ ਐਗਰੋ ਹੈ ਜਿਹਦਾ ਪਲਾਂਟ ਹੈ, ਉਹ ਸਰਕਾਰੀ ਖਰੀਦ ਕਰਦੀ ਹੈ। ਸਾਡੇ 80% ਬਾਗ ਅਬੋਹਰ ਫਾਜ਼ਿਲਕਾ ਜ਼ਿਲ੍ਹੇ 'ਚ ਨੇ ਤੇ ਬਾਦਲ ਵਾਲੇ ਏਰੀਏ 'ਚ 20% ਬਾਗ ਨੇ। ਉੱਥੇ ਪ੍ਰਕਾਸ਼ ਸਿੰਘ ਬਾਦਲ ਦਾ 1100 ਮੀਟ੍ਰਿਕ ਟਨ ਕਿੰਨੂ ਉਹਨਾਂ ਨੇ ਖਰੀਦਿਆ ਤੇ 200 ਮੀਟ੍ਰਿਕ ਟਨ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਦਾ ਖਰੀਦਿਆ, ਜਦੋਂ ਕਿ 20% ਕਿੰਨੂ ਨਹੀਂ ਇੱਧਰੋਂ ਖਰੀਦਿਆ ਗਿਆ। ਆਮ ਇਨਸਾਨ ਕਿੱਥੇ ਜਾਊਗਾ? ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਹੈ, ਆਪਾਂ ਲੀਡਰਾਂ ਨਾਲ ਇੱਕ ਦੂਜੇ ਨਾਲ ਖਹਿੰਦੇ ਆ ਤੇ ਕਿਉਂ ਨਾ ਇਹ ਕੀ ਗੱਲ ਬਾਦਲ ਨਾਲ ਇਹਨਾਂ ਦੀ ਕੋਈ ਮਿਲੀ ਭੁਗਤ ਹੈ? ਜਿਹੜਾ ਆਮ ਲੋਕ ਮਰ ਰਿਹਾ ਤੇ ਖਾਸ ਲੋਕਾਂ ਦੇ ਵੱਡੇ ਘਰਾਣਿਆਂ ਦਾ ਅਜੇ ਵੀ ਦਬਦਬਾ ਕਾਇਮ ਹੈ। ਆਹ ਤੁਸੀਂ ਹਾਲ ਵੇਖ ਸਕਦੇ ਹੋ, ਇਹ ਆਮ ਲੋਕ ਆਏ ਆ, 70 ਟਰਾਲੀਆਂ ਪੱਲੋਂ ਤੇਲ ਫੂਕ ਕੇ ਆਏ ਆ, ਜੀ ਨੂੰ ਰੋਣ ਆਏ ਆ ਇੱਥੇ ਅਫਸਰਾਂ ਦੇ, ਸਰਕਾਰ ਦੇ। ਕੋਈ ਇਹ ਨਹੀਂ ਵੀ ਅਸੀਂ ਇਹਨਾਂ ਦੀ ਕੋਈ ਬੇਇੱਜ਼ਤੀ ਕਰਨ ਆਏ ਆ, ਸਾਡੇ ਹੀ ਭਰਾ ਨੇ, ਪਰ ਕਿਸਾਨ ਕਿੱਥੇ ਜਾਵੇ? ਐਮਐਸਪੀ ਉਹਨੂੰ ਮਿਲਦੀ ਨਹੀਂ, ਨਰਮਾ ਸਾਡਾ ਰੁਲ ਰਿਹਾ, ਕਿੰਨੂ ਸਾਡਾ ਰੁਲ ਰਿਹਾ। ਇਹ ਮੌਕੇ ਦੇ ਹਾਲਾਤ ਅੱਜ ਤੁਹਾਨੂੰ ਆ ਕੇ ਵਿਖਾਏ ਆ।
ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਭਰ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਹੋਕਾ ਦਿੱਤਾ ਜਾ ਰਿਹਾ ਹੈ ਕਿ ਪੰਜਾਬ ਬਚਾਉਣ ਲਈ ਵੱਧ ਤੋਂ ਵੱਧ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ। ਪਰ ਇਸ ਯਾਤਰਾ ਦੌਰਾਨ ਜਿੱਥੇ ਲੋਕ ਸੁਖਬੀਰ ਬਾਦਲ ਦਾ ਸਵਾਗਤ ਕਰ ਰਹੇ ਹਨ, ਉੱਥੇ ਕੁਝ ਨੌਜਵਾਨ ਸੁਖਬੀਰ ਬਾਦਲ ਨੂੰ ਰੋਕ ਕੇ ਸਵਾਲ ਵੀ ਪੁੱਛ ਰਹੇ ਹਨ। ਇਸ ਯਾਤਰਾ ਦੌਰਾਨ ਅੱਜ ਜਦੋਂ ਸੁਖਬੀਰ ਬਾਦਲ ਦਾ ਕਾਫਲਾ ਫਿਰੋਜ਼ਪੁਰ ਪਹੁੰਚਿਆ ਤਾਂ ਕੁਝ ਨੌਜਵਾਨਾਂ ਨੇ ਸੁਖਬੀਰ ਬਾਦਲ ਦਾ ਕਾਫਲਾ ਰੋਕ ਸਵਾਲ ਪੁੱਛੇ ਕਿ ਤੁਸੀਂ ਪੰਜਾਬ ਬਚਾਓ ਯਾਤਰਾ ਕੱਢ ਰਹੇ ਹੋ, ਇਹ ਬਹੁਤ ਹੀ ਵਧੀਆ ਗੱਲ ਹੈ।
ਤਾਂ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ। ਪਹਿਲਾਂ ਆਪਾਂ ਉਹਨਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਪਏ, ਵਧੀਆ ਉਪਰਾਲਾ ਹੈ, ਪਰ ਸਾਨੂੰ ਇਹ ਦੱਸੋ ਵੀ ਸਾਡੇ ਫਿਰੋਜ਼ਪੁਰ ਤੁਸੀਂ 5 ਸਾਲ ਤੁਸੀਂ ਸਾਡੇ ਮੌਜੂਦਾ ਐਮਪੀ ਹੈ, 5 ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ। ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ। ਉਹ ਅੱਗੋਂ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ, ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ, ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ, ਕਿਹਦੇ ਤੋਂ ਪੰਜਾਬ ਬਚਾਉਣਾ? ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ। ਅਸੀਂ ਉਹਨਾਂ ਨੂੰ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ, ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ, ਕਹਿੰਦੇ ਚਿੱਟਾ ਕਿਹਨੇ ਲੈ ਕੇ ਆਂਦਾ? ਜੇ ਤੁਸੀਂ ਕਹਿੰਦੇ ਜੇ ਅਸੀਂ ਪੰਜਾਬ ਬਚਾਉਣਾ, ਅਸੀਂ ਜਿਹੜਾ ਬੇਅਦਬੀਆਂ ਹੋਈਆਂ ਨੇ ਉਹ ਕਿਹਦੀ ਸਰਕਾਰ 'ਚ ਹੋਈਆਂ ਨੇ? ਗੈਂਗਸਟਰਵਾਦ ਆਇਆ ਉਹ ਕਿਹਨਾਂ ਦੀ ਸਰਕਾਰ 'ਚ ਆਇਆ? ਆਪਾਂ ਪੰਜਾਬ ਬਚਾਓ ਕਿਹਦੇ ਤੋਂ ਕਰਨਾ? ਰੇਤਾ ਦਾ ਜਿਹੜਾ ਘੁਟਾਲਾ ਸਾਰਾ ਕੁਝ ਹੋਇਆ ਕਿਹਨਾਂ ਦੀ ਸਰਕਾਰ 'ਚ ਹੋਇਆ? ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਇਹ ਸਿਰਫ ਇੱਕ ਛੜਯੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ, ਇਲੈਕਸ਼ਨ ਨੇੜੇ ਆ ਗਏ ਨੇ।
ਪਿੱਛੇ ਉਹਨਾਂ ਨੇ ਨਾਅਰੇ ਲਾਣੇ ਸ਼ੁਰੂ ਕਰਤੇ ਤੇ।
ਜਦੋਂ ਅਸੀਂ ਪੁੱਛਿਆ, ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ, ਉਹਨਾਂ ਨਾਅਰੇ ਲਾਣੇ ਸ਼ੁਰੂ ਕਰਤੇ। ਕੋਈ ਐਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦਲ ਸਾਹਿਬ ਤੋਂ, ਕੋਈ ਐ ਫੇਕ ਹੈ ਸਾਰਾ ਕੁਝ।
ਤਾਂ ਕਿੰਨਾ ਸਮਾਂ ਹੋ ਗਿਆ ਸੁਖਬੀਰ ਬਾਦਲ ਇੱਥੇ ਨਹੀਂ ਵੜੇ ਆ ਕੇ?
ਮੈਂ ਕਹਿੰਦਾ ਜੀ ਉਹ ਤਾਂ ਗੁੰਮਸ਼ੁਦਾ, ਅਸੀਂ ਤਾਂ ਇੱਥੇ ਪੋਸਟਰ ਲਾਉਂਦੇ ਰਹੇ ਹਾਂ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ। ਉਹ 5 ਸਾਲ ਚ ਆਏ ਨਹੀਂ। ਇੱਕ ਵਾਰੀ ਆਏ ਸੀ ਜਦੋਂ ਐਮਪੀ ਬਣੇ ਸੀ, ਉਹ ਵੀ ਘੱਟ ਤੋਂ ਘੱਟ ਸਾਲ ਬਾਅਦ ਆਏ ਸੀ। ਉਹ ਵੀ ਬਾਰਿਸ਼ ਹੋ ਗਈ, ਬਾਰਿਸ਼ ਦੇ ਵਿੱਚੋਂ ਅੱਧ ਦੇ ਵਿੱਚ ਗਾਰੀ ਉਹ ਕੈਂਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ, ਫਿਰੋਜ਼ਪੁਰ ਵਾਸੀਆਂ ਦਾ ਧੰਨਵਾਦ ਕਰਨ ਵੀ ਨਹੀਂ ਆਏ।
ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ, ਫਿਰੋਜ਼ਪੁਰ ਦੇ ਐਮਪੀ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਕੋਈ ਫੰਡ ਦਿੱਤੇ ਗਏ ਫਿਰੋਜ਼ਪੁਰ ਵਾਸੀਆਂ ਨੂੰ?
ਬਿਲਕੁਲ ਜੀ ਨਹੀਂ, ਇੱਕ ਵੀ ਫੰਡ ਨਹੀਂ ਆਇਆ ਫਿਰੋਜ਼ਪੁਰ ਨੂੰ। ਇੱਥੋਂ ਤੱਕ ਕਿ ਜਿਹੜਾ ਪੀਜੀਆਈ ਸੈਟਲਾਈਟ ਸੈਂਟਰ ਆਣਾ ਸੀ, ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੌਲਾ ਪਾ ਸਕਦੇ ਸੀ। ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਵੀ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ, ਉਹਨੂੰ ਬਣਾਇਆ ਜਾਵੇ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ, ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ, ਉਹ ਵੀ ਨਹੀਂ ਕਿਹਾ।
ਉਹ ਤਾਂ ਇਹ ਗੱਲ ਕਹਿ ਰਹੇ ਆ ਕਿ ਕੇਂਦਰੀ ਮੰਤਰੀ ਸੀਗੇ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਦੇਣ ਆ ਜਿਹੜੀ ਪੀਜੀਆਈ ਆ।
ਨਹੀਂ ਜੀ ਨਹੀਂ, ਜਿਹੜੇ ਕੇਂਦਰ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਉਹ ਤਾਂ ਚੱਕ ਕੇ ਬਠਿੰਡੇ ਲੈ ਚੱਲੇ ਸੀ, ਉਹਨਾਂ ਤੋਂ ਤਾਂ ਮਸਾਂ ਬਚਾ ਕੇ ਫਿਰੋਜ਼ਪੁਰ ਲਿਆਂਦਾ ਗਿਆ ਸੀ। ਉਹ ਤੁਸੀਂ ਲਿਆਉਣ ਦੀ ਗੱਲ ਛੱਡੋ, ਉਹ ਤਾਂ ਲੈ ਚੱਲੇ ਸੀ ਇੱਥੋਂ।
ਆਮ ਆਦਮੀ ਪਾਰਟੀ ਦੀ ਖੰਨਾ ਵਿਖੇ ਅੱਜ ਹੋ ਰਹੀ ਰੈਲੀ ਵਿੱਚ ਸ਼ਾਮਿਲ ਹੋਣ ਲਈ ਅਲੱਗ-ਅਲੱਗ ਹਲਕਿਆਂ ਤੋਂ ਸੀਨੀਅਰ ਆਪ ਆਗੂ ਵੱਡੇ ਇਕੱਠ ਨਾਲ ਖੰਨਾ ਨੂੰ ਰਵਾਨਾ ਹੋ ਰਹੇ ਹਨ ਤੇ ਉੱਥੇ ਹਲਕਾ ਸਮਰਾਲਾ ਦੇ ਮਾਛੀਵਾੜਾ ਸਾਹਿਬ ਤੋਂ ਸੀਨੀਅਰ ਆਪ ਆਗੂ ਮੋਹਿਤ ਕੁੰਦਰਾ ਭਾਰੀ ਇਕੱਠ ਨਾਲ ਖੰਨਾ ਵਿਖੇ ਰੈਲੀ ਵਿੱਚ ਪਹੁੰਚੇ। ਕੁੰਦਰਾ ਨੇ ਪੱਤਰਕਾਰ ਨਾਲ ਗੱਲ ਕਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਵਜੋਂ ਜੋ ਆਮ ਜਨਤਾ ਲਈ ਕੰਮ ਕੀਤੇ ਜਾ ਰਹੇ ਹਨ, ਉਹ ਬੜੇ ਹੀ ਸ਼ਲਾਘਾਯੋਗ ਹਨ।
ਅਸੀਂ ਬਹੁਤ ਅੱਜ ਲੋਕਾਂ 'ਚ ਬਹੁਤ ਉਤਸ਼ਾਹ ਵਾ, MLA Khanna Sohn Sahib ji, MLA Jagtar Singh Dayalpura ji, ਉਹਨਾਂ ਦੀ ਰਹਿਨਮਾਈ ਹੇਠ ਅੱਜ ਇਹ ਰੈਲੀ 'ਚ ਜਾ ਰਹੇ ਹਾਂ। ਅਸੀਂ ਬੜਾ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੇ ਹਾਂ। ਬਹੁਤ ਜ਼ਿਆਦਾ ਵੱਡਾ ਗਿਣਤੀ 'ਚ ਉਤਸ਼ਾਹ ਲੋਕਾਂ 'ਚ। ਸਾਡੇ ਵੱਡੇ ਭਰਾ ਮੋਹਿਤ ਕੁੰਦਰਾ ਜੀ, ਰਜੀਵ ਕੌਸ਼ਲ ਜੀ, ਸਾਰੇ ਅਸੀਂ ਯੂਥ ਆਗੂ ਉੱਥੇ ਪਹੁੰਚ ਰਹੇ ਹਾਂ ਵੱਡਾ ਇਕੱਠ ਲੈ ਕੇ ਅੱਜ।
ਸੀਐਮ ਮਾਨ ਵੱਲੋਂ ਜੋ ਕੰਮ ਕੀਤੇ ਜਾ ਰਹੇ ਆਮ ਲੋਕਾਂ ਲਈ, ਜਿਹੜੀ ਆਮ ਲੋਕਾਂ ਦੀ ਸਰਕਾਰ ਕਿਹਾ ਜਾਂਦਾ ਨੇ, ਕਿਸ ਤਰ੍ਹਾਂ ਦੇ ਕੰਮ ਨੇ ਤੁਹਾਨੂੰ ਵਧੀਆ ਲੱਗੇ ਨੇ?
ਬਹੁਤ ਵਧੀਆ ਪਿੰਡਾਂ ਵਿੱਚ ਜਿਹੜੀਆਂ ਸਕੀਮਾਂ ਚਲਾਈਆਂ ਹਨ, ਇਹਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ, ਬਹੁਤ ਲੋਕ ਉਤਸ਼ਾਹਿਤ ਹਨ। ਜਿਵੇਂ ਮੈਰਿਜ ਸਰਟੀਫਿਕੇਟ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਸੀ, ਉਹ ਹੁਣ ਪਿੰਡ ਪਿੰਡ ਜਾ ਕੇ, ਕਿਸੇ ਦੇ ਕੋਈ ਇੰਤਕਾਲ ਸੀ, ਉਹ ਘਰ ਘਰ ਜਾ ਕੇ ਸਰਕਾਰ ਕਰ ਰਹੀ ਹੈ। ਲੋਕ ਬਹੁਤ ਖੁਸ਼ ਨੇ ਇਸ ਸਰਕਾਰ ਤੋਂ।
ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ, ਬਹੁਤ ਹੀ ਸਤਿਕਾਰਯੋਗ ਵਿਧਾਇਕ ਸਾਡੇ ਖੰਨਾ ਸੋਹਣ ਸਾਹਿਬ, ਜਿਨ੍ਹਾਂ ਦੀ ਸਦਕਾ ਸਦਨ ਅੱਜ ਬਹੁਤ ਹੀ ਵੱਡੀ ਰੈਲੀ, ਇਤਿਹਾਸਕ ਰੈਲੀ ਹੋ ਰਹੀ ਆ। ਸੋ ਜਿੰਨੇ ਵੀ ਤੁਸੀਂ ਉਤਸ਼ਾਹ ਦੇਖ ਰਹੇ ਹੋ ਲੋਕਾਂ ਦੇ ਵਿੱਚ, ਤਾਂ ਸਾਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਨੂੰ ਵੀ ਪਾਰਟੀ ਨੇ ਮੌਕਾ ਦਿੱਤਾ ਕਿ ਅਸੀਂ ਵੀ ਇਹਦੇ 'ਚ ਯੋਗਦਾਨ ਪਾਈਏ। ਸੋ ਸਾਨੂੰ ਜੋ ਪਾਰਟੀ ਨੇ ਡਿਊਟੀ ਜਿੰਨੀ ਕੁ ਨਿਭਾਈ, ਉਸ ਹਿਸਾਬ ਨਾਲ ਅਸੀਂ ਆਪਣੀ ਤਿਆਰੀ ਪੂਰੀ ਕਰ ਲਈ ਹੈ ਜੀ।
ਕਿੰਨੀਆਂ ਬੱਸਾਂ ਲੈ ਕੇ ਜਾ ਰਹੇ ਹੋ?
ਸਾਡੀਆਂ 10 ਬੱਸਾਂ ਜੀ ਪੂਰੀਆਂ।
ਕਿੰਨਾ ਇਕੱਠ ਆਪਣਾ?
ਇਕੱਠ ਹੀ 700-700 ਬੰਦੇ ਦਾ ਇਕੱਠ ਹੈ ਜੀ।
ਤੇ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਤੁਹਾਡੇ ਦੁਆਰਾ ਚਲਾਇਆ ਗਿਆ ਸਕੀਮ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਜੀ, ਉਹਨੂੰ ਇਹ ਕਹਿ ਰਹੇ ਜੀ, ਲੋਕਾਂ 'ਚ ਬਹੁਤ ਉਤਸ਼ਾਹ ਵਾ। ਦੇਖੋ, ਇਹਦਾ ਹਜੇ ਜਿਵੇਂ ਜਿਵੇਂ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ, ਕੁਝ ਲੋਕਾਂ ਨੂੰ, ਤਾਂ ਸਰਕਾਰ ਨੇ ਪੈਂਪਲੇਟ ਛਪਾਏ ਨੇ, ਘਰ ਘਰ ਦੇ ਵਿੱਚ ਨੁਮਾਇੰਦੇ ਭੇਜ ਰਹੀ ਆ ਤੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਕਚੁਅਲੀ ਪ੍ਰੋਗਰਾਮ ਕੀ ਆ। ਤਾਂ ਜਿਵੇਂ ਲੋਕ ਖੱਜਲ ਖੁਆਰ ਹੁੰਦੇ ਸੀ ਸਰਟੀਫਿਕੇਟਾਂ ਲਈ, ਕਿਸੇ ਨੂੰ ਪੈਨਸ਼ਨ ਨਹੀਂ ਲੱਗਦੀ ਸੀ, ਤਾਂ ਇਹ ਬਹੁਤ ਹੀ ਬੜਾ ਉਪਰਾਲਾ ਵਾ ਵੀ ਘਰ ਘਰ ਜਾ ਕੇ ਲੋਕਾਂ ਨੂੰ ਪਤਾ ਲੱਗ ਜੂਗਾ ਕਿ ਸਾਡੀਆਂ ਕੀ ਸੁਵਿਧਾਵਾਂ ਜੋ ਸਾਨੂੰ ਚਾਹੀਦੀਆਂ ਨੇ।
ਪਾਰਟੀ ਸੁਪਰੀਮੋ ਵੀ ਪਹੁੰਚ ਰਹੇ ਕੇਜਰੀਵਾਲ ਜੀ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਲੈ ਕੇ?
ਬਹੁਤ ਬਹੁਤ ਉਹਨਾਂ ਨੂੰ ਪਹਿਲਾਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਫੇਰੀ ਪਾਈ ਆ, ਤੇ ਅਸੀਂ ਉਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਪਾਰਟੀ ਵਰਕਰਾਂ ਨੂੰ ਸੇਵਾ ਲਾਈ ਆ, ਜੋ ਪਾਰਟੀ ਨੇ ਵਾਅਦੇ ਕੀਤੇ ਆ, ਪਾਰਟੀ ਪੂਰੇ ਕਰ ਰਹੀ ਹੈ ਤੇ ਵਰਕਰ ਉਹਨਾਂ ਨਾਲ ਚਟਾਨ ਵਾਂਗ ਖੜੇ ਨੇ।
ਕੀ ਲੱਗਦਾ ਅੱਜ ਕੋਈ ਬੜਾ ਤੋਹਫਾ ਦੇ ਕੇ ਜਾਣਗੇ?
ਦੇਖੋ ਜੀ, ਅੱਜ ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਉਣਗੇ। ਸੋ ਸਾਰਿਆਂ ਨੂੰ ਇਹੀ ਉਤਸ਼ਾਹ ਵਾ ਵੀ ਦੇਖੋ ਅੱਜ ਕੀ ਅਨਾਉਂਸਮੈਂਟ ਹੁੰਦੀ ਹੈ ਜੀ।
ਠੀਕ।
ਥਾਣਾ ਸਦਰ ਤਰਨਤਾਰਨ ਦੀ ਪੁਲਿਸ ਨੇ ਸਬਸਿਡੀ ਹੈਲਥ ਸੈਂਟਰ ਪਿੰਡ ਕੱਦ ਗਿੱਲ ਦੇ ਵਿੱਚੋਂ ਸਮਾਨ ਚੋਰੀ ਕਰਨ ਤੇ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਤੇ ਜਾਣਕਾਰੀ ਅਨੁਸਾਰ ਡਾਕਟਰ ਕਮਲਜੀਤ ਪੁੱਤਰ Ajit Singh, incharge sub city health centre ਪਿੰਡ ਕੱਦ ਗਿੱਲ ਨੇ ਦੱਸਿਆ ਕਿ ਸਬਸਿਡੀ ਹੈਲਥ ਸੈਂਟਰ ਵਿੱਚ ਪਿੰਡ ਕੱਦ ਗਿੱਲ ਦੇ ਸਾਰੇ ਤਾਲੇ ਤੋੜ ਕੇ ਹੈਲਥ ਸੈਂਟਰ ਦਾ ਸਾਰਾ ਸਮਾਨ, ਜਿਸ ਵਿੱਚ 4 ਪੱਖੇ, ਇੱਕ ਸਿਲੰਡਰ, ਇੱਕ ਚੁੱਲ੍ਹਾ, ਇੱਕ ਫਰਿੱਜ, ਇੱਕ ਇਨਵਰਟਰ, ਇੱਕ ਬੈਟਰਾ, ਇੱਕ ਕੰਪਿਊਟਰ, ਇੱਕ ਭਾਰ ਤੋਲਣ ਵਾਲੀ ਮਸ਼ੀਨ, ਇੱਕ ਬੀਪੀ ਮਸ਼ੀਨ, ਦਵਾਈਆਂ, ਹਸਪਤਾਲ ਦਾ ਰਿਕਾਰਡ ਚੋਰੀ ਕਰਕੇ ਲੈ ਗਏ ਹਨ, ਜਿਸ ਤੇ ਕਾਰਵਾਈ ਕਰਦੇ ਅਣਪਛਾਤੇ ਵਿਅਕਤੀ ਦੇ ਖਿਲਾਫ ਮੁਕੱਦਮਾ ਨੰਬਰ 1924 ਧਾਰਾ 457 380 ਦੇ ਅਧੀਨ ਕੇਸ ਦਰਜ ਕੀਤਾ।
ਹਾਂਜੀ ਸਰਪੰਚ ਸਾਹਿਬ, ਇੱਥੇ ਆਏ ਜੇ ਤੇ ਅੱਜ ਕੀ ਗੱਲ ਹੋਈ ਇੱਥੇ ਡਿਸਪੈਂਸਰੀ 'ਚ?
ਦੇਖੋ ਜੀ, ਮੇਰੇ ਪਿੰਡ ਦੀ ਸਰਕਾਰੀ ਡਿਸਪੈਂਸਰੀ ਕੱਦਗਿੱਲ ਜੰਡਿਆਲਾ ਰੋਡ ਦੇ ਉੱਤੇ ਆ ਤੇ ਇੱਥੇ ਰਾਤ ਦੇ ਵੇਲੇ ਚੋਰੀ ਹੋ ਗਈ ਆ ਡਿਸਪੈਂਸਰੀ ਦੇ ਵਿੱਚ, ਜਿਹਦੇ ਵਿੱਚ ਛੱਤਾਂ ਦੇ ਪੱਖੇ ਲਾਹ ਕੇ ਲੈ ਗਏ ਆ ਤੇ ਫਰਿੱਜ ਲੈ ਗਏ ਆ ਤੇ ਸਿਲੰਡਰ ਲੈ ਗਏ ਆ, ਚੁੱਲ੍ਹੇ ਲੈ ਗਏ ਆ ਤੇ ਬੜਾ ਨੁਕਸਾਨ ਕਰ ਗਏ ਆ। ਕੋਈ 15 ਸਾਲਾਂ ਦਾ ਰਿਕਾਰਡ ਲਿਖਤੀ ਰੂਪ ਵਿੱਚ, ਉਹ ਵੀ ਕਾਗਜ਼ ਜਿਹੜੇ ਰਜਿਸਟਰ ਸਾਰੇ ਚੁੱਕ ਕੇ ਉਹ ਵੀ ਲੈ ਗਏ, ਜਿਹੜੇ ਕਿ ਉਹਨਾਂ ਦੇ ਕਿਸੇ ਕੰਮ ਵੀ ਨਹੀਂ, ਤੇ ਉਹ ਰਿਕਾਰਡ ਹੁਣ ਛੇਤੀ ਕਿੱਥੋਂ ਪੈਦਾ ਕਰਨਗੇ? ਤੇ ਇਹ ਬੜਾ ਨੁਕਸਾਨ ਕਰ ਗਏ ਆ ਤੇ ਰਾਤ ਚੋਰੀ ਹੋ ਗਈ ਆ। ਦਿਨੇ ਸੁਬਾਹ ਮੈਨੂੰ ਪਤਾ ਲੱਗਾ ਤੇ ਮੈਂ ਆਪਣੀ ਟੀਮ ਸਾਰੀ ਪੰਚਾਇਤ ਅਸੀਂ ਚੈੱਕ ਕਰਕੇ ਗਏ ਆ। ਹੁਣ ਅਸੀਂ ਪੁਲਿਸ ਨੂੰ ਇਤਲਾਹ ਦੇਣ ਲੱਗੇ ਆ।
ਚੰਡੀਗੜ੍ਹ ਪੁਲਿਸ ਨੇ ਕਰੀਬ 3 ਸਾਲ ਪੁਰਾਣੇ ਇੱਕ ਅਪਰਾਧਿਕ ਮਾਮਲੇ ਵਿੱਚ ਆਮ ਆਦਮੀ ਪਾਰਟੀ ਦੇ 4 ਨੇਤਾਵਾਂ ਖਿਲਾਫ ਅਦਾਲਤ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਹੈ। ਇਹਨਾਂ ਵਿੱਚ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਅਨਮੋਲ ਗਗਨ ਮਾਨ ਵੀ ਸ਼ਾਮਿਲ ਹਨ। ਆਪ ਆਗੂਆਂ ਨੇ ਅਗਸਤ 2021 ਵਿੱਚ ਚੰਡੀਗੜ੍ਹ ਸੈਕਟਰ 37 ਸਥਿਤ ਭਾਜਪਾ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਸੀ ਤੇ ਸੈਕਟਰ 39 ਥਾਣੇ ਦੀ ਪੁਲਿਸ ਨੇ ਇਹ ਕੇਸ IPC 332, 353, 188, 269, 270 ਤਹਿਤ ਦਰਜ ਕੀਤਾ ਸੀ। ਇਸ ਕੇਸ ਦੇ ਹੋਰ ਮੁਲਜ਼ਮਾਂ ਵਿੱਚ ਰਾਜਵਿੰਦਰ ਕੌਰ ਗਿੱਲ, ਡਾਕਟਰ ਸਨੀ ਸਿੰਘ ਆਹਲੂਵਾਲੀਆ ਅਤੇ ਅਰਸ਼ਦੀਪ ਸਿੰਘ ਦੇ ਨਾਂ ਸ਼ਾਮਿਲ ਹਨ। ਦਰਜ ਕੇਸ ਵਿੱਚ ਚੰਡੀਗੜ੍ਹ ਪੁਲਿਸ ਦੇ ਸਹਾਇਕ ਸਬ ਇੰਸਪੈਕਟਰ ਮਹਾਬੀਰ ਸਿੰਘ ਸ਼ਿਕਾਇਤਕਰਤਾ ਸਨ ਤੇ ਉਹਨਾਂ ਨੇ ਸ਼ਿਕਾਇਤ ਵਿੱਚ ਕਿਹਾ ਸੀ ਕਿ ਗਿੱਲ, ਅਨਮੋਲ ਗਗਨਮਾਨ ਆਹਲੂਵਾਲੀਆ ਤੇ ਅਰਸ਼ਦੀਪ ਸਿੰਘ ਅਤੇ ਆਪ ਮਹਿਲਾ ਵਿੰਗ ਦੇ ਕਈ ਹੋਰ ਵਰਕਰ ਭਾਜਪਾ ਦਫ਼ਤਰ ਦੇ ਬਾਹਰ ਇਕੱਠੇ ਹੋਏ ਅਤੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ। ਇਸ ਘਟਨਾ ਵਿੱਚ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਏ ਤੇ ਇਸ ਤੋਂ ਇਲਾਵਾ ਕਰੋਨਾ ਦੌਰਾਨ ਸਮਾਜਿਕ ਦੂਰੀ ਦੇ ਨਿਯਮਾਂ ਦੀ ਵੀ ਉਲੰਘਣਾ ਕੀਤੀ ਗਈ ਸੀ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।